ਬਿਲਕੁਲ ਭੁਪਿੰਦਰ, ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਇੱਕ ਖਬਰ ਕਾਫੀ ਸੁਰਖੀਆਂ ਦੇ ਵਿੱਚ ਹੈ ਕਿ ਇੱਕ ਮਹਿਲਾ ਕਾਂਸਟੇਬਲ ਅਮਨਦੀਪ ਕੌਰ, ਜਿਹੜੀ ਬਠਿੰਡਾ ਦੇ ਵਿੱਚ ਤੈਨਾਤ ਸੀ ਕਾਫੀ ਉਹ ਲਗਜ਼ਰੀ ਲਾਈਫ ਜਿਉਂਦੀ ਸੀਗੀ।
ਜੀ,
ਕਾਲੀ ਥਾਰ ਉਸਨੇ ਰੱਖੀ ਹੋਈ ਸੀ, ਮਹਿੰਗੇ ਬ੍ਰਾਂਡਡ ਕੱਪੜੇ, ਮਹਿੰਗੇ ਬ੍ਰਾਂਡਡ ਘੜੀਆਂ, ਚਸ਼ਮੇ, ਕੋਠੀਆਂ, ਕਾਰਾਂ। ਇੱਕ ਕਾਂਸਟੇਬਲ ਦੀ ਜਿਹੜੀ ਸੈਲਰੀ ਹੈ ਉਹ 50 ਤੋਂ 60 ਹਜ਼ਾਰ ਦੇ ਕਰੀਬ ਹੁੰਦੀ ਹੈ ਪਰ ਇੰਨੇ ਵੱਡੇ ਲੈਵਲ ਤੇ ਉਹਦਾ ਜਾਣਾ ਤੇ ਉਹਦੇ ਪਿੱਛੇ ਹੁਣ ਕਈ ਕਾਰਨ ਸਾਹਮਣੇ ਆ ਰਹੇ ਨੇ।
ਜੀ,
ਇੱਕ ਤਾਂ ਉਹ ਚਿੱਟੇ ਦੇ ਨਾਲ ਫੜੀ ਗਈ ਹੈ ਤੇ ਹੁਣ ਕਈ ਤਾਰਾਂ ਵੀ ਜੁੜਦੀਆਂ ਨਜ਼ਰ ਆ ਰਹੀਆਂ ਨੇ। ਕੁਝ ਆਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ ਕਿ ਉਸ ਦੇ ਸੰਬੰਧ ਜਿਹੜੇ ਸੀਗੇ ਉਹ IPS ਤੱਕ, DIG ਤੱਕ, SSP ਤੱਕ ਸੀਗੇ ਤੇ ਬਹੁਤ ਸਾਰੇ ਲੋਕ ਇਸ ਦੇ ਵਿੱਚ ਇਨਵੋਲਵ ਸੀ। ਕੁਝ ਇਤਰਾਜ਼ਯੋਗ ਚੀਜ਼ਾਂ ਵੀ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਕੋਈ ਕੁੜੀਆਂ ਨੂੰ ਇੱਧਰ ਉੱਧਰ ਕਰਨ ਦੀ ਵੀ ਗੱਲ ਹੋ ਰਹੀ ਹੈ, ਕਾਫੀ ਇਤਰਾਜ਼ਯੋਗ ਭਾਸ਼ਾ ਦੀ ਵੀ ਆਡੀਓਜ਼ ਵਾਇਰਲ ਹੋ ਰਹੀਆਂ ਨੇ ਤੇ ਕਈ ਉੱਚ ਅਧਿਕਾਰੀਆਂ ਦੇ ਉਸ ਦੇ ਵਿੱਚ ਨਾਮ ਸ਼ਾਮਲ ਨੇ। ਹਾਲਾਂਕਿ ਦੱਸਿਆ ਇਹ ਜਾ ਰਿਹਾ ਹੈ ਕਿ ਜਦੋਂ ਇਸ ਲੇਡੀ ਕਾਂਸਟੇਬਲ ਨੂੰ ਰੋਕਿਆ ਗਿਆ ਤਾਂ ਇਸ ਨੇ ਕੋਸ਼ਿਸ਼ ਕੀਤੀ ਕਿ ਜਿਹੜੇ ਨਾਕੇ ਦੇ ਉੱਤੇ ਪੁਲਿਸ ਅਧਿਕਾਰੀ ਸੀਗੇ ਕਿ ਉਹ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰ ਲੈਣ। ਉਹਨੇ ਆਪਣੀ ਕੁਝ ਚੈਟਸ ਦਿਖਾਈਆਂ ਕਿ ਮੇਰੇ ਆ ਦੇਖੋ ਕਿੰਨੇ ਬੜੇ ਅਫਸਰਾਂ ਨਾਲ ਸੰਬੰਧ ਨੇ, ਮਤਲਬ ਤਾਲੁਕਾਤ ਨੇ, ਤੁਸੀਂ ਮੈਨੂੰ ਛੱਡ ਦਿਓ। ਪਰ ਜਿਹੜੇ ਅਫਸਰ ਸੀਗੇ ਉਹ ਉੱਥੇ ਸ਼ਾਇਦ ਇਮਾਨਦਾਰ ਸੀਗੇ ਤੇ ਉਹਨਾਂ ਨੇ ਇਸ ਮਹਿਲਾ ਕਾਂਸਟੇਬਲ ਨੂੰ ਛੱਡਿਆ ਨਹੀਂ। ਨਹੀਂ ਤਾਂ ਬਹੁਤ ਵਾਰ ਇਹ ਹੁੰਦਾ ਕਿ ਪੁਲਿਸ ਕਾਫੀ ਸਪੋਰਟ ਕਰਦੀ ਹੈ ਪੁਲਿਸ ਦੀ, ਤੇ ਉਸ ਨੂੰ ਫੜ ਲਿਆ। ਤੇ ਹੁਣ ਕਈ ਜਿਹੜੀਆਂ ਪਰਤ ਦਰ ਪਰਤਾਂ ਖੁੱਲ ਰਹੀਆਂ ਨੇ ਕਿ ਇਸ ਦੇ ਇੱਕ ਸ਼ਖਸ ਦੇ ਨਾਲ ਲਿਵ ਇਨ ਚ ਰਹਿ ਰਹੀ ਸੀਗੀ, ਉਹ ਐਂਬੂਲੈਂਸ ਦਾ ਡਰਾਈਵਰ ਸੀ, ਐਂਬੂਲੈਂਸ ਦੇ ਰਾਹੀਂ ਚਿੱਟਾ ਸਪਲਾਈ ਕਰਦੇ ਸੀ, ਕਾਫੀ ਪ੍ਰਾਪਰਟੀ ਵੀ ਇਸ ਨੇ ਬਣਾਈ, ਇੱਕ ਔਰਤ ਵੀ ਸਾਹਮਣੇ ਆਈ ਤੇ ਜਦੋਂ ਅਦਾਲਤ ਵਿੱਚ ਪੇਸ਼ ਕੀਤਾ ਗਿਆ ਉੱਥੇ ਕਾਫੀ ਹੰਗਾਮਾ ਵੀ ਹੋਇਆ, ਥੱਪੜੋ ਥੱਪੜੀ ਤੱਕ ਗੱਲ ਪਹੁੰਚ ਗਈ। ਪਰ ਜਿਹੜੀਆਂ ਆਡੀਓਜ਼ ਵਾਇਰਲ ਹੋ ਰਹੀਆਂ ਨੇ ਉਹਦੇ ਵਿੱਚ ਸਾਫ਼ ਤੌਰ ਤੇ ਇਹ ਗੱਲ ਸਮਝ ਆ ਰਹੀ ਹੈ ਕਿ ਕੁਝ ਉੱਚ ਅਧਿਕਾਰੀ ਵੀ ਨੇ ਇਸ ਦੇ ਵਿੱਚ ਇਨਵੋਲਵ, ਕਿਉਂਕਿ ਮਿਲੀ ਭੁਗਤ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ ਹੈਗਾ। ਜੇ ਇਹ ਚਿੱਟਾ ਵੇਚਦੀ ਸੀ ਜਾਂ ਸਪਲਾਈ ਕਰਦੀ ਸੀ, ਭਾਵੇਂ ਇਹ ਜਾਂਚ ਦਾ ਵਿਸ਼ਾ ਹੈ, ਪਰ ਆਡੀਓਜ਼ ਦਾ ਬਾਹਰ ਆਉਣਾ, ਕਿਉਂਕਿ ਇਸ ਦੇ ਫੋਨ ਤੋਂ ਹੀ ਜੇ ਇਹਨੇ ਜਿਹੜੀਆਂ ਕਿਸੇ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਾਂ ਕੀਤੀਆਂ ਉਸ ਨੂੰ ਰਿਕਾਰਡ ਕੀਤਾ ਹੋਇਆ ਸੀਗਾ, ਉਹ ਇਸ ਦੇ ਫੋਨ ਦੇ ਵਿੱਚ ਨੇ ਤੇ ਹੁਣ ਹੌਲੀ ਹੌਲੀ ਚੀਜ਼ਾਂ ਵਾਇਰਲ ਹੋ ਰਹੀਆਂ ਨੇ। ਤਾਂ ਇਹ ਜਿਹੜਾ ਸਾਫ਼ ਹੈ ਕਿ ਇਹ ਨੈਕਸਸ ਹੁੰਦਾ, ਚਾਹੇ ਉਹ ਬਲੈਕ ਸ਼ੀਪਸ ਹੁੰਦੀਆਂ ਨੇ ਕਿਸੇ ਵੀ ਅਦਾਰੇ ਦੇ ਵਿੱਚ, ਖਾਸ ਕਰ ਹੁਣ ਤਾਂ ਪੁਲਿਸ ਡਿਪਾਰਟਮੈਂਟ ਦੇ ਵਿੱਚ ਹਰ ਰੋਜ਼ ਤੁਸੀਂ ਨਸ਼ਾ ਤਸਕਰਾਂ ਦੇ ਘਰ ਢਾਹ ਰਹੇ ਹੋ, ਬੁਲਡੋਜ਼ਰ ਚਲਾ ਰਹੇ ਹੋ, ਜਿਹੜੇ ਛੋਟੇ ਛੋਟੇ ਤੋਂ ਛੋਟੇ ਨਸ਼ਾ ਤਸਕਰ ਵੀ ਨੇ। ਤੇ ਹੁਣ ਜਿਹੜੇ ਤੁਹਾਡੀ ਪੁਲਿਸ ਦੇ ਵਿੱਚ ਅਜਿਹੇ ਲੋਕ ਨੇ ਉਹਨਾਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ? ਹਾਲਾਂਕਿ ਉਸ ਨੂੰ ਜਦੋਂ ਹੁਣ ਮੀਡੀਆ ਦੇ ਵਿੱਚ ਇਹ ਸਾਰਾ ਮਾਮਲਾ ਆਇਆ, ਉਸ ਜਿਹੜੀ ਲੇਡੀ ਕਾਂਸਟੇਬਲ ਹੈ ਅਮਨਦੀਪ ਕੌਰ, ਉਹਨੂੰ ਬਰਖਾਸਤ ਕਰ ਦਿੱਤਾ ਗਿਆ, ਡਿਸਮਿਸ ਕਰ ਦਿੱਤਾ ਗਿਆ ਉਸ ਦੀ ਨੌਕਰੀ ਤੋਂ, ਕਿਉਂਕਿ ਪੁਲਿਸ ਨੂੰ ਪਤਾ ਸੀ ਕਿ ਜੇਕਰ ਇਹ ਸਖਤ ਕਾਰਵਾਈ ਨਾ ਹੋਈ ਤਾਂ ਫਿਰ ਇਹ ਮਾਮਲਾ ਹੋਰ ਵੱਧ ਜਾਵੇਗਾ। ਪਰ ਹੁਣ ਕੀ ਦਬਾਉਣ ਦੀ ਕੋਸ਼ਿਸ਼ ਹੋਵੇਗੀ ਜਾਂ ਫਿਰ ਉਹ ਅਫਸਰ ਵੀ ਨੰਗੇ ਹੋਣਗੇ ਜਿਹੜੇ ਇਸ ਲੇਡੀ ਦੇ ਨਾਲ ਇਨਵੋਲਵ ਸੀਗੇ ਇਸ ਪੂਰੇ ਕਾਲੇ ਕਾਰਨਾਮਿਆਂ ਦੇ ਵਿੱਚ, ਇਹ ਦੇਖਣਾ ਹੋਵੇਗਾ। ਤਾਂ ਇੱਕ ਤਾਂ ਇਸ ਖਬਰ ਨੇ ਸਭ ਦਾ ਜਿਹੜਾ ਉਹ ਧਿਆਨ ਖਿੱਚਿਆ ਹੈਗਾ ਤੇ ਦੂਜੇ ਪਾਸੇ ਜੇਕਰ 1984 ਦੇ ਸਿੱਖ ਨਸਲਕੁਸ਼ੀ ਦੀ ਗੱਲ ਕੀਤੀ ਜਾਵੇ ਤਾਂ ਅੱਜ ਰਾਊਜ਼ ਐਵਨਿਊ ਕੋਰਟ ਦੇ ਵਿੱਚ ਮੁੜ ਤੋਂ ਸੁਣਵਾਈ ਹੋਈ ਹੈ।
ਜੀ ਜੀ ਜੀ।
ਜਗਦੀਸ਼ ਟਾਈਟਲਰ ਦੇ ਖਿਲਾਫ ਇੱਕ ਸੀਡੀ ਅਦਾਲਤ ਦੇ ਵਿੱਚ ਪੇਸ਼ ਕੀਤੀ ਗਈ ਹੈ ਤੇ ਮਨਜੀਤ ਸਿੰਘ ਜੀਕੇ ਜਿਹੜੇ ਸਾਬਕਾ ਪ੍ਰਧਾਨ ਨੇ DSGMC ਦੇ, ਉਹਨਾਂ ਦੇ ਬਿਆਨ ਕਲਮਬੱਧ ਕੀਤੇ ਗਏ ਨੇ। ਹਾਲਾਂਕਿ ਤੁਸੀਂ ਦੇਖੋ ਕਿ ਕਰੀਬ 40 ਸਾਲ ਤੋਂ ਵੀ ਉੱਪਰ ਦਾ ਸਮਾਂ ਜਿਹੜਾ ਇਹ ਹੋ ਚੁੱਕਿਆ ਤੇ ਹਾਲੇ ਵੀ ਜਿਹੜੇ ਲੋਕ ਕਾਤਲ ਸੀਗੇ ਉਸ ਵੇਲੇ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕੀਤਾ, ਬੇਗੁਨਾਹ ਨਿਰਦੋਸ਼ ਸਿੱਖਾਂ ਦਾ, ਉਹ ਅੱਜ ਵੀ ਖੁੱਲ੍ਹੇਆਮ ਘੁੰਮ ਰਹੇ ਨੇ। ਹਾਲਾਂਕਿ ਸੱਜਣ ਕੁਮਾਰ ਜ਼ਰੂਰ ਜੇਲ੍ਹ ਦੇ ਵਿੱਚ ਹੈ, ਪਰ ਟਾਈਟਲਰ ਖਿਲਾਫ ਜਿਹੜੀ ਹੈ ਹਾਲੇ ਤੱਕ ਉਸ ਤਰ੍ਹਾਂ ਦੀ ਕਾਰਵਾਈ ਜਿਹੜੀ ਆ ਉਹ ਨਹੀਂ ਹੋਈ। ਈਵਨ ਕਿ 2014 ਦੇ ਵਿੱਚ ਤਾਂ ਉਸ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਸੀ। ਇੱਕ ਹੋਰ ਮਾਮਲਾ ਜਿਹੜਾ ਮੋਹਾਲੀ ਦੀ CBI ਅਦਾਲਤ ਦੇ ਵੱਲੋਂ ਦੋਸ਼ੀ ਕਰਾਰ ਦਿੱਤੇ ਗਏ ਨੇ ਮੋਗਾ ਦੇ SSP, SP ਤੇ 2 ਇੰਸਪੈਕਟਰ। ਇਹ ਵੀ ਪੁਲਿਸ ਦੇ ਨਾਲ ਸੰਬੰਧਿਤ ਮਸਲਾ ਹੈ। ਕਰਦੇ ਕੀ ਸੀ ਕਿ ਇਹਨਾਂ ਨੇ 2 ਔਰਤਾਂ ਨੂੰ ਆਪਣੇ ਨਾਲ ਰਲਾਇਆ ਤੇ ਜਿਹੜੇ ਵੱਡੇ ਵੱਡੇ ਕੋਈ ਉਦਯੋਗਪਤੀ, ਕਾਰੋਬਾਰੀ, ਪੈਸੇ ਵਾਲੇ ਬੰਦੇ, ਉਹਨਾਂ ਦੇ ਨਾਲ ਉਹ ਔਰਤਾਂ ਜਿਹੜੀਆਂ ਨੇ ਕੁਝ ਗੱਲਾਂ ਬਾਤਾਂ ਕਰਕੇ, ਰਿਕਾਰਡ ਕਰਕੇ ਉਹਨਾਂ ਨੂੰ ਬਲੈਕਮੇਲ ਕਰ ਲੈਂਦੀਆਂ ਸੀਗੀਆਂ। ਫਿਰ ਉਹੀ ਔਰਤਾਂ ਪੁਲਿਸ ਕੋਲ ਸ਼ਿਕਾਇਤ ਕਰ ਦਿੰਦੀਆਂ ਸੀਗੀਆਂ ਤੇ ਜਦੋਂ ਪੁਲਿਸ ਕੋਲ ਸ਼ਿਕਾਇਤ ਪਹੁੰਚਦੀ ਸੀ ਤਾਂ ਜਿਹੜੇ ਸਰਮਾਏਦਾਰ ਲੋਕ ਸੀਗੇ ਆਪਣਾ ਪੈਸੇ ਦੇ ਕੇ ਨਾਮ ਕਢਵਾ ਲੈਂਦੇ ਸੀ, ਕਿਉਂਕਿ ਵੈਸੇ ਹੀ ਕ੍ਰਾਈਮ ਤਾਂ ਕੋਈ ਕੀਤਾ ਨਹੀਂ ਸੀ ਹੋਇਆ, ਪਰ ਬਲੈਕਮੇਲ ਦੇ ਡਰੋਂ ਤੇ ਬਈ ਕੋਈ ਸਾਡੇ ਖਿਲਾਫ ਇਸ ਤਰ੍ਹਾਂ ਨਾ ਹੋ ਜਾਵੇ, ਮਤਲਬ ਪੁਲਿਸ ਐਵੇਂ ਨੈਕਸਸ ਚਲਾ ਕੇ ਪੈਸੇ ਠੱਗਦੀ ਰਹੀ। ਫਿਰ ਕੁਝ ਕਾਲ ਰਿਕਾਰਡਿੰਗਾਂ ਵਾਇਰਲ ਹੋਈਆਂ, ਫਿਰ ਇਹ ਮਾਮਲਾ ਸੁਰਖੀਆਂ ਦੇ ਵਿੱਚ ਆਇਆ, ਅਦਾਲਤ ਨੇ ਸੂ ਮੋਟੋ ਲਿਆ, ਤਾਂ ਹੁਣ ਦੋਸ਼ੀ ਕਰਾਰ ਦੇ ਦਿੱਤਾ ਗਿਆ, ਸਜ਼ਾ ਹਜੇ ਸੁਣਾਈ ਜਾਣੀ ਹੈ। ਸੋਮਵਾਰ ਨੂੰ ਇਸ ਮਾਮਲੇ ਦੇ ਵਿੱਚ ਸਜ਼ਾ ਉਹ ਸੁਣਾਈ ਜਾ ਸਕਦੀ ਹੈ। ਇੱਕ ਹੋਰ ਜਿਹੜਾ ਮਾਮਲਾ ਸੁਖਬੀਰ ਸਿੰਘ ਬਾਦਲ ਦੇ ਨਾਲ ਜੁੜਿਆ ਹੋਇਆ, ਸੁਖਬੀਰ ਸਿੰਘ ਬਾਦਲ ਤੇ 4 ਦਸੰਬਰ ਨੂੰ ਅਟੈਕ ਹੋਇਆ ਸੀ ਜਦੋਂ ਨਰਾਇਣ ਸਿੰਘ ਚੌੜਾ ਦੇ ਵੱਲੋਂ ਗੋਲੀ ਚਲਾਈ ਗਈ ਸੀ।
ਜੀ।
ਤਾਂ ਹੁਣ ਨਰਾਇਣ ਸਿੰਘ ਚੌੜਾ ਜ਼ਮਾਨਤ ਤੇ ਬਾਹਰ ਆ ਗਏ। ਸੁਖਬੀਰ ਬਾਦਲ ਹਾਈ ਕੋਰਟ ਪਹੁੰਚੇ, ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੇ ਮੇਰੇ ਤੇ ਗੋਲੀ ਚਲਾਈ ਉਹ ਕੇਸ ਬਹੁਤ ਕਮਜ਼ੋਰ ਬਣਾਇਆ ਜਾਣਬੁੱਝ ਕੇ ਸਰਕਾਰ ਨੇ, ਪੁਲਿਸ ਨੇ, ਤੇ ਮੇਰੀ ਤਾਂ ਬਿਆਨ ਵੀ ਨਹੀਂ ਲਏ ਗਏ। ਤਾਂ ਹੁਣ ਉਸ ਮਾਮਲੇ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਹੋਇਆ ਕਿ ਆਪਣਾ ਜਵਾਬ ਦਾਖਲ ਕਰੋ, ਇਸ ਤੇ ਆਪਣੀ ਕਲੈਰਿਟੀ ਦਿਓ। ਸੁਖਬੀਰ ਬਾਦਲ ਨੇ ਕਿਹਾ ਕਿ ਮੇਰਾ ਬਿਆਨ ਨਹੀਂ ਲਿਆ ਗਿਆ ਤੇ ਜਿਹਨੇ ਨੇ ਹਮਲਾ ਕੀਤਾ ਉਹ ਹੁਣ ਵੀ ਧਮਕੀਆਂ ਦੇ ਰਿਹਾ ਤੇ ਉਹ ਖੁੱਲ੍ਹੇਆਮ ਘੁੰਮ ਰਿਹਾ। ਤੇ ਇਹ ਜਿਹੜਾ ਜਿਸ ਤੋਂ ਬਾਅਦ ਪੰਜਾਬ ਸਰਕਾਰ ਨੂੰ ਇਸ ਸੰਬੰਧੀ ਨੋਟਿਸ ਜਾਰੀ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਇੱਕ ਹੋਰ ਜਿਹੜਾ ਸਿੱਖਿਆ ਦੇ ਨਾਲ ਸੰਬੰਧਿਤ ਮਸਲਾ ਹੈ, ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਨੇ, ਉਹ ਕਹਿੰਦੇ ਕਿ ਜਿਹੜੇ ਪੰਜਾਬ ਦੇ IPS ਨੇ, SSP ਨੇ, ਹੁਣ ਉਹ ਸਕੂਲ ਗੋਦ ਲੈਣਗੇ। ਜਿਵੇਂ ਤੁਹਾਡੇ ਯਾਦ ਹੋਵੇ ਇੱਕ ਵਾਰੀ ਮੋਦੀ ਸਾਹਿਬ ਨੇ ਕਿਹਾ ਸੀ ਕਿ MP school ਗੋਦ ਲੈਣਗੇ, ਪਿੰਡ ਗੋਦ ਲੈਣਗੇ, ਕਿ ਪਰ ਉਹਨਾਂ ਪਿੰਡਾਂ ਦਾ ਕੁਝ ਨਹੀਂ ਹੋਇਆ ਹੈਗਾ।
ਜੀ।
ਹਾਲਾਂਕਿ ਉਹਨਾਂ ਨੇ ਕਿਹਾ ਸੀਗਾ ਵੀ ਇਹ ਪਿੰਡ ਫਿਰ ਬਹੁਤ ਵਧੀਆ ਪਿੰਡ ਬਣ ਜਾਣਗੇ ਜਿਨ੍ਹਾਂ ਜਿਨ੍ਹਾਂ ਨੂੰ MP ਗੋਦ ਲੈ ਲੈਣਗੇ, ਕਿ ਆਪ ਕੋਈ ਉੱਥੇ ਕੰਮ ਕਾਰ ਕਰਾਇਆ ਕਰਨਗੇ। ਤੇ ਉਹੀ ਹੁਣ ਪੰਜਾਬ ਸਰਕਾਰ ਦੇ ਸਿੱਖਿਆ ਮੰਤਰੀ ਵੀ ਕਹਿ ਰਹੇ ਨੇ ਕਿ ਜਿਹੜੇ IPS ਨੇ, SSP ਨੇ, ਪੰਜਾਬ ਦੇ ਉੱਚ ਅਧਿਕਾਰੀ ਨੇ, ਇੱਕ ਇੱਕ ਸਕੂਲ ਨੂੰ, ਸਰਕਾਰੀ ਸਕੂਲ ਨੂੰ ਗੋਦ ਲੈਣਗੇ ਤੇ ਉਹਦੀ ਉਹ ਹੈਲਪ ਕਰਨਗੇ, ਬੱਚਿਆਂ ਦੀ ਹੈਲਪ ਕਰਨਗੇ। ਦੇਖਣਾ ਹੋਏਗਾ ਕਿ ਇਸ ਮਸਲੇ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਹੁੰਦਾ। ਤੇ ਇਸ ਤੋਂ ਬਿਨਾਂ ਇੱਕ ਹੋਰ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਧੜਾ ਧੜ ਉਦਘਾਟਨ ਤੇ ਨੀਂਹ ਪੱਥਰ ਰੱਖੇ ਜਾਣੇ ਨੇ ਸਕੂਲਾਂ ਦੇ ਵਿੱਚ, ਤੇ ਉਹਦੇ ਲਈ 25 ਕਰੋੜ ਰੁਪਏ ਪੰਜਾਬ ਸਰਕਾਰ ਦੇ ਵੱਲੋਂ ਰੱਖੇ ਗਏ ਨੇ ਕਿ ਸਾਰੇ ਸਕੂਲਾਂ ਦੇ ਵਿੱਚ ਤੁਸੀਂ ਦੇਖੋ ਕਿ 25 ਕਰੋੜ ਨਾਲ ਤਾਂ ਕਾਫੀ ਸਕੂਲਾਂ ਦਾ ਸੁਧਾਰ ਹੋ ਜਾਵੇ ਪਰ ਇਹਨਾਂ ਨੇ ਉਹ ਜਿਹੜਾ ਪੈਸਾ ਏ ਉਹ ਫੰਕਸ਼ਨ ਕਰਾਉਣ ਲਈ ਰੱਖ ਲਿਆ।
ਜੀ।
ਅੱਜ ਦੀ ਟ੍ਰਿਬਿਊਨ ਦੀ ਖਬਰ ਹੈ ਚਰਨਜੀਤ ਬਰਾੜ ਦੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਫੰਕਸ਼ਨ ਜਿਹੜੇ ਨੇ ਉਹ ਸਕੂਲਾਂ ਦੇ ਵਿੱਚ ਕਰਵਾਏ ਜਾਣੇ ਨੇ, ਉਦਘਾਟਨ ਕਰਵਾਏ ਜਾਣੇ ਨੇ, ਸ਼ੋਅ ਆਫ ਕੀਤਾ ਜਾਣਾ ਕਿ ਅਸੀਂ ਕਾਇਆ ਕਲਪ ਕਰਤੀ ਹੈ ਇੰਨੇ ਸਕੂਲਾਂ ਦੇ ਉਦਘਾਟਨ।
ਜੀ।
25 ਕਰੋੜ ਰੁਪਇਆ ਉਸ ਕੰਮ ਲਈ ਰੱਖਿਆ ਗਿਆ। 25 ਕਰੋੜ ਰੁਪਇਆ ਲਾਉਣਾ ਤਾਂ ਸਕੂਲਾਂ ਤੇ ਕੀ ਸੀ ਜਾਂ ਕਿਵੇਂ ਸੀਗਾ, ਕਦੋਂ ਸੀਗਾ, ਉਹਦੇ ਨਾਲ ਕਿੰਨੀ ਨੁਹਾਰ ਬਦਲੀ ਜਾ ਸਕਦੀ ਹੈ, ਪਰ 25 ਕਰੋੜ ਰੁਪਇਆ ਉਦਘਾਟਨ ਲਈ ਰੱਖਿਆ ਜਾ ਰਿਹਾ ਹੈ।
ਜੀ।
ਇਹਦੇ ਨਾਲ ਹੀ ਪੰਜਾਬ ਸਰਕਾਰ ਨੇ ਕਿਹਾ ਕਿ ਅਸੀਂ ਜਿਹੜੀ ਤੀਰਥ ਯਾਤਰਾ ਸਕੀਮ ਹੈ ਉਹ ਮੁੜ ਤੋਂ ਸ਼ੁਰੂ ਕਰਾਂਗੇ। ਪਹਿਲਾਂ ਵੀ ਤੀਰਥ ਯਾਤਰਾ ਜਿਹੜੀ ਆ ਉਹ ਕਰਵਾਈ ਗਈ ਸੀਗੀ ਫ੍ਰੀ ਦੇ ਵਿੱਚ, ਹਾਲਾਂਕਿ ਬਾਦਲ ਸਰਕਾਰ ਨੇ ਸ਼ੁਰੂ ਕੀਤਾ ਸੀਗਾ, ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਕਿਹਾ ਕਿ ਜਿਹੜੇ 50 ਸਾਲ ਤੋਂ ਉੱਪਰ ਲੋਕ ਨੇ ਉਹਨਾਂ ਨੂੰ ਅਸੀਂ ਵੱਖ-ਵੱਖ ਥਾਵਾਂ ਤੇ ਬੱਸਾਂ ਰਾਹੀਂ, ਟ੍ਰੇਨਾਂ ਰਾਹੀਂ ਗੁਰਧਾਮਾਂ ਦੇ ਦਰਸ਼ਨ ਕਰਾਵਾਂਗੇ।
ਜੀ,
ਉਹਦੇ ਲਈ ਵੀ 100 ਕਰੋੜ ਰੁਪਏ ਰੱਖਿਆ ਗਿਆ। ਤਾਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਰਜਿਸਟ੍ਰੇਸ਼ਨ ਸ਼ੁਰੂ ਹੋਣੀ ਹੈ। ਫਿਰ ਜਿਹੜੇ ਪਿੰਡਾਂ ਦੇ ਸਰਪੰਚ ਨੇ ਜਾਂ ਜਿਹੜੇ ਪਾਰਟੀ ਦੇ ਨਾਲ ਚਹੇਤੇ ਲੋਕ ਨੇ, ਕਈ ਵਾਰੀ ਉਹਨਾਂ ਨੂੰ ਫਿਰ ਲਿਜਾਇਆ ਜਾਂਦਾ ਕਿ ਕੋਸ਼ਿਸ਼ ਹੁੰਦੀ ਹੈ ਦਰਅਸਲ ਕਿ ਵੋਟ ਬੈਂਕ ਕਿਵੇਂ ਪੱਕੇ ਕੀਤੇ ਜਾਣ। ਤਾਂ ਵੱਖ-ਵੱਖ ਕੋਸ਼ਿਸ਼ਾਂ ਨੇ, ਦੇਖਣਾ ਹੋਏਗਾ ਸਰਕਾਰ ਜਿਹੜੀ ਆ ਅੱਗੇ ਇਸ ਦਾ ਕੀ ਫਾਇਦਾ ਨੁਕਸਾਨ ਆਉਣ ਵਾਲੇ ਸਮੇਂ ਦੇ ਵਿੱਚ ਹੁੰਦਾ ਹੈ। ਜੀ,
ਤੁਸੀਂ ਦੇਖ ਲਓ, ਸਾਰੀਆਂ ਖਬਰਾਂ ਦੇ ਵਿੱਚ ਪਹਿਲਾਂ ਤਾਂ ਅਦਾਲਤੀ ਕੇਸਾਂ ਦੀਆਂ ਖਬਰਾਂ ਸੀਗੀਆਂ ਜਿਹੜੀਆਂ ਤੁਸੀਂ ਸੁਣਾਈਆਂ।
ਜੀ।
ਉਹ ਤੋਂ ਬਾਅਦ ਜਿਹੜੇ ਜੁਮਲੇ ਨੇ ਸਰਕਾਰ ਦੇ, ਇੱਕ ਵਰਡ ਜੁਮਲਾ ਵਰਤਿਆ ਜਾਂਦਾ ਹੈ ਨਾ, ਉਹ ਜਿੱਥੇ ਤੁਸੀਂ ਵੀ ਐਮਪੀ ਛੱਡ ਕੇ ਆਈਏਐਸ ਪੀਸੀਐਸ ਉਹ ਸਾਂਭਣਗੇ।
ਜੀ
ਉਹ ਤੋਂ ਬਾਅਦ ਤੁਸੀਂ ਇਹ ਦੇਖੋ ਵੀ ਨੌਜਵਾਨ ਪੀੜ੍ਹੀ ਦੇ ਲਈ ਡਿਵੈਲਪਮੈਂਟ ਦੇ ਲਈ, ਉਹਨਾਂ ਨੂੰ ਰੁਜ਼ਗਾਰ ਮੁਹੱਈਆ ਕਰਾਉਣ ਦੇ ਲਈ ਕੋਈ ਕਦੇ ਕੋਈ ਖਬਰ ਆਉਂਦੀ ਹੋਵੇ ਵੀ ਇੱਥੇ ਨਵੀਆਂ ITIs, ਕੋਈ ਡਿਪਲੋਮਾ ਗਵਰਨਮੈਂਟ ਕਾਲਜਸ ਖੁੱਲ੍ਹ ਰਹੇ ਨੇ, ਜਾਂ ਕੋਈ ਹੋਰ ਕੰਪਨੀਜ਼ ਵੱਲੋਂ ਇਨਵੈਸਟਮੈਂਟਸ, ਜਾਂ ਗੁਜਰਾਤ ਤੋਂ ਵਾਪਸ ਕੰਪਨੀਜ਼ ਆ ਜਾਣਗੀਆਂ ਇੱਥੇ, ਕੋਈ ਕਦੇ ਇਦਾਂ ਦੀ ਖਬਰ ਆਉਂਦੀ ਹੈ? ਨਾ, ਕਦੇ ਨਹੀਂ ਆਉਂਦੀ ਜੀ।
ਬਿਲਕੁਲ ਭੁਪਿੰਦਰ, ਦਿੱਲੀ ਦੇ ਵਿੱਚ ਹੁਣ ਹੌਲੀ ਹੌਲੀ ਕਿਉਂਕਿ ਉੱਥੇ ਸਰਕਾਰ ਬਦਲ ਗਈ, ਉੱਥੇ ਜਿਹੜੀਆਂ ਹੌਲੀ ਹੌਲੀ ਪਰਤਾਂ ਖੁੱਲ੍ਹ ਰਹੀਆਂ ਨੇ ਕਿ ਕੋਈ ਕੰਮ 10 ਕਰੋੜ ਦਾ ਸੀਗਾ ਤੇ 10 ਕਰੋੜ ਦੇ ਕੰਮ ਲਈ 10-20 ਕਰੋੜ ਰੁਪਏ ਦੀ ਐਡਵਰਟੀਜ਼ਮੈਂਟ ਕਰਤੀ ਹੈ। ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਐਗਜ਼ਾਮਪਲਾਂ ਰੇਖਾ ਗੁਪਤਾ ਹੁਣ ਵਿਧਾਨ ਸਭਾ ਦੇ ਵਿੱਚ ਦੱਸਦੇ ਰਹਿੰਦੇ ਨੇ ਕਿ ਜਿਹੜੀ ਸਰਕਾਰ ਹੈ ਦਰਅਸਲ ਇਹ ਨਾ ਜਿਹੜੀ ਹੁਣ ਸਰਕਾਰ ਹੈ ਤੇ ਜਾਂ ਦਿੱਲੀ ਦੇ ਵਿੱਚ ਸਰਕਾਰ ਸੀ, ਇਹ ਆਪਣੇ ਡਿਵੈਲਪਮੈਂਟ ਤਾਂ ਚਲੋ ਜਿੰਨੀ ਕੁ ਕੀਤੀ ਜਾਂ ਨਹੀਂ ਕੀਤੀ ਉਹ ਬਾਅਦ ਦੀ ਗੱਲ ਹੈ, ਪਰ ਜਿਹੜਾ ਉਹਨੂੰ ਉਹਦਾ ਐਡਵਰਟੀਜ਼ਮੈਂਟ ਕਰਨੀ ਹੈ ਉਹਦੀ ਬਹੁਤ ਵੱਡੇ ਪੱਧਰ ਤੇ ਇਹਨਾਂ ਦੇ ਵੱਲੋਂ ਕੀਤੀ ਗਈ ਕਿ ਲੋਕਾਂ ਨੂੰ ਐਂ ਜਚਾ ਦਿੱਤਾ ਜਾਵੇ ਕਿ ਅਸੀਂ ਬਹੁਤ ਕੁਝ ਕਰਤਾ।
ਜੀ।
ਪਰ ਦੇਖੋ ਜਿਹੜੇ ਲੋਕ ਵੋਟਰ ਨੇ, ਜਿਨ੍ਹਾਂ ਨੇ ਵੋਟਾਂ ਪਾਉਣੀਆਂ ਨੇ, ਉਹ ਤਾਂ ਗਰਾਊਂਡ ਲੈਵਲ ਤੇ ਨੇ।
ਜੀ। ਜੀ।
ਜੇ ਹੁਣ ਤੁਹਾਡਾ ਪਿੰਡ ਹੈ ਕੋਈ, ਜੇ ਤੁਹਾਡੇ ਪਿੰਡ ਦੇ ਵਿੱਚ ਕੋਈ ਚੇਂਜ ਹੋਈ ਹੈ, ਕੋਈ ਨੁਹਾਰ ਬਦਲੀ ਹੈ, ਕੋਈ ਤੁਹਾਡੇ ਪਿੰਡ 'ਚ ਕੋਈ ਡਿਸਪੈਂਸਰੀ ਖੁੱਲ੍ਹ ਗਈ, ਕੋਈ ਨੇੜੇ ਹਸਪੀਟਲ ਖੁੱਲ੍ਹ ਗਿਆ, ਜਾਂ ਜਦੋਂ ਤੁਸੀਂ ਕਿਸੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਜਾਂਦੇ ਹੋ, ਜੇ ਤੁਹਾਨੂੰ ਉੱਥੇ ਦਵਾਈਆਂ ਮਿਲਣ ਲੱਗ ਗਈਆਂ, ਜਾਂ ਜੇਕਰ ਤੁਹਾਡੇ ਬੱਚਾ ਕੋਈ ਸਰਕਾਰੀ ਸਕੂਲ 'ਚ ਪੜ੍ਹਦਾ, ਉੱਥੇ ਐਜੂਕੇਸ਼ਨ ਵਧੀਆ ਹੋ ਗਈ, ਫਿਰ ਤਾਂ ਤੁਹਾਨੂੰ ਲੱਗਦਾ ਕਿ ਵਾਕਈ ਸਰਕਾਰ ਦੇ ਵੱਲੋਂ ਕੋਈ ਚੀਜ਼ਾਂ ਜਿਹੜੀਆਂ, ਕੋਈ ਸੜਕਾਂ ਵਧੀਆ ਬਣ ਗਈਆਂ।
ਜੀ। ਜੀ। ਜੀ।
ਉਹ ਤਾਂ ਹੁਣ ਆਲੇ ਦੁਆਲੇ ਤੋਂ ਪਿੰਡਾਂ ਵਾਲੇ ਦੱਸ ਦਿੰਦੇ ਨੇ।
ਕਿ ਕੀ ਕੀ ਹੋਇਆ ਹੈ, ਪਿੰਡ ਦੀਆਂ ਲਿੰਕ ਸੜਕਾਂ ਜਿਹੜੀਆਂ ਉਹ ਟੁੱਟੀਆਂ ਹੋਈਆਂ ਨੇ, ਜਾਂ ਪਿੰਡਾਂ ਦੇ ਵਿੱਚ ਜਿਹੜੇ ਸਕੂਲ ਨੇ ਉਹਨਾਂ ਦੇ ਇਨਫਰਾਸਟ੍ਰਕਚਰ ਦਾ, ਉਹਨਾਂ ਦੇ ਵਿੱਚ ਟੀਚਰਾਂ ਦੀ ਘਾਟ ਦਾ, ਜਾਂ ਕਿਵੇਂ ਦੇ ਟੀਚਰ ਨੇ, ਉਹ ਸਾਰੀਆਂ ਚੀਜ਼ਾਂ ਨੇ। ਹੁਣ ਹੌਲੀ ਹੌਲੀ ਦੇਖੋ ਤੁਸੀਂ, ਆਉਣ ਵਾਲਾ ਸੀਜ਼ਨ ਜਿਹੜਾ ਕਣਕ ਦਾ ਸ਼ੁਰੂ ਹੋ ਰਿਹਾ, ਉਹਦੇ ਲਈ ਹਾਲਾਂਕਿ ਕੇਂਦਰ ਸਰਕਾਰ ਦੇ ਵੱਲੋਂ 28,000 ਕਰੋੜ ਦੀ ਕੈਸ਼ ਕ੍ਰੈਡਿਟ ਲਿਮਟ ਤਾਂ ਦੇ ਦਿੱਤੀ ਗਈ ਹੈ ਪਰ ਕਿਵੇਂ ਦਾ ਰਹਿੰਦਾ ਉਹ ਪ੍ਰਬੰਧ, ਉਹ ਵੀ ਸਰਕਾਰ ਤੇ ਡਿਪੈਂਡ ਕਰਦਾ ਹੈਗਾ।
ਜੀ, ਤੁਸੀਂ ਪੈਸੇ ਦੀ ਗੱਲ ਕੀਤੀ ਹੈ, ਖਜ਼ਾਨੇ ਦੀ ਗੱਲ ਕੀਤੀ ਹੈ, ਜਿਹੜੇ ਹੁਣ ਦਿੱਲੀ ਤੋਂ ਹਾਰੇ ਹੋਏ ਵਿਧਾਇਕ ਪੰਜਾਬ ਚ ਐਂਟਰ ਕਰਦੇ, ਉਹਨਾਂ ਨੂੰ ਸਾਰਾ ਖਰਚਾ ਤਾਂ ਪੰਜਾਬ ਸਰਕਾਰ ਤੇ ਪੈ ਰਿਹਾ ਹੋਣਾ ਜੀ, ਪੰਜਾਬ ਦੇ ਲੋਕਾਂ ਤੇ ਪੈ ਰਿਹਾ ਹੋਣਾ।
ਦੇਖੋ ਭੁਪਿੰਦਰ, ਇਹ ਤਾਂ ਔਨ ਰਿਕਾਰਡ ਹੈ, ਇਹਦੇ ਵਿੱਚ ਤਾਂ ਕੋਈ ਮਤਲਬ ਮੇਰੇ ਜਾਂ ਤੁਹਾਡੇ ਕਹਿਣ ਦੀ ਗੱਲ ਨਹੀਂ। ਜਿਸ ਦਿਨ ਅਰਵਿੰਦ ਕੇਜਰੀਵਾਲ ਦਿੱਲੀ ਤੋਂ ਆਏ, ਬਕਾਇਦਾ ਤੌਰ ਤੇ ਜਿਹੜੇ ਆਰਡਰ ਨੇ ਉਹ ਜਾਰੀ ਹੋਏ ਕਿ ਫਲਾਣੇ ਅਫਸਰ ਦੀ ਡਿਊਟੀ ਜਿਹੜੀ ਇੱਥੇ ਹੈ, ਮੋਹਾਲੀ ਕਲੱਬ ਦੇ ਵਿੱਚ ਕੇਜਰੀਵਾਲ ਰੁਕਣਗੇ, ਫਿਰ ਉਹਨਾਂ ਨੂੰ ਸਿਕਿਉਰਿਟੀ ਜਿਹੜੀ ਆ ਉਹ ਦਿੱਤੀ ਜਾਊਗੀ, ਫਿਰ ਉਹ ਇੱਥੇ ਨਾਈਪਰ ਹੈ, ਉੱਥੇ ਤੋਂ ਹੈਲੀਕਾਪਟਰ ਦੇ ਰਾਹੀਂ ਲੁਧਿਆਣਾ ਪਹੁੰਚਣਗੇ। ਤੇ ਸਾਰਾ ਖਰਚਾ ਪੰਜਾਬ ਸਰਕਾਰ ਦਾ ਹੈ। ਸਾਰੇ ਔਨ ਰਿਕਾਰਡ ਤੁਸੀਂ ਜਿਹੜੀਆਂ ਮਤਲਬ ਆਰਡਰ ਨੇ ਉਹ ਬਾਹਰ ਆ ਜਾਂਦੇ ਨੇ ਤੇ ਉਹਨਾਂ ਦੀ ਕਾਪੀਜ਼ ਸੋਸ਼ਲ ਮੀਡੀਆ ਤੇ ਪਬਲਿਕ ਡੋਮੇਨ ਦੇ ਵਿੱਚ ਨੇ, ਜਿਹਦੇ ਵਿੱਚ ਸਿੱਧੇ ਤੌਰ ਤੇ ਇਹ ਸਾਫ਼ ਸਮਝ ਆਉਂਦਾ ਕਿ ਜਿਹੜੇ ਅਰਵਿੰਦ ਕੇਜਰੀਵਾਲ ਨੇ ਜਦੋਂ ਵੀ ਪੰਜਾਬ ਆਉਂਦੇ ਨੇ ਤਾਂ ਪੰਜਾਬ ਸਰਕਾਰ ਉਹਨਾਂ ਤੇ ਖਰਚਾ ਕਰਦੀ ਹੈ ਸਾਰੀ, ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਂਦੀ ਹੈ ਪੂਰੀ VVIP security, ਤੇ ਨਾਲ ਹੀ ਉਹਨਾਂ ਦੇ ਰਹਿਣ ਸਹਿਣ ਤੋਂ ਲੈ ਕੇ ਹੈਲੀਕਾਪਟਰਾਂ ਤੱਕ ਦਾ ਖਰਚਾ ਉਹ ਪੰਜਾਬ ਸਰਕਾਰ ਕਰਦੀ ਹੈ।
ਜੀ ਜੀ, ਸੋ ਬਹੁਤ ਬਹੁਤ ਧੰਨਵਾਦ। ਸੋਮਵਾਰ ਵਾਲੇ ਦਿਨ ਨਵੀਆਂ ਖਬਰਾਂ ਦੇ ਨਾਲ।